ਜੇ ਜੀਵੈ ਪੱਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਸਾਨੂੰ ਜਿਉਂਦਿਆਂ ਨੂੰ ਮਾਰਤਾ ਸ਼੍ਰੋਮਣੀ ਕਮੇਟੀ ਵਾਲਿਆਂ ਨੇ, ਉਹ ਪੰਥ ਵਾਲਿਆਂ ਨੇ, ਉੱਥੇ ਹੀ ਪੰਥ ਨੇ। ਤੇ ਹੁਣ ਤੁਸੀਂ ਜਿਉਂਦੇ ਹੋ ਕੇ ਦਿਖਾਉਣਾ ਹੈ ਵੀ ਅਸੀਂ ਖਾਲਸਾ ਪੰਥ ਜਿਉਂਦਾ ਹੈ, ਉਹ ਪੰਥ ਨਹੀਂ, ਅਸਲ ਪੰਥ ਇਹ ਹੈ। ਕਿਉਂਕਿ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਕਿਹਾ, ਇਨ ਗਰੀਬ ਸਿੱਖਨ ਕੋ ਦਿਉ ਪਾਤਸ਼ਾਹੀ, ਯਾਦ ਕਰੇ ਹਮਰੀ ਗੁਰਿਆਈ, ਇਨਹੀ ਕੋ ਸਰਦਾਰ ਬਣਾਉ ਤਵੈ ਗੋਬਿੰਦ ਸਿੰਘ ਨਾਮ ਕਹਾਉ। ਉਹ ਸਰਦਾਰੀਆਂ ਸਾਨੂੰ ਬਖਸ਼ੀਆਂ, ਰਾਜ ਭਾਗ ਸਾਨੂੰ ਬਖਸ਼ਿਆ, ਉਹ ਤਾਂ ਐਵੇਂ ਧੱਕੇ ਨਾਲ ਚੌਧਰੀ ਬਣੇ ਬੈਠੇ ਨੇ। ਇਸ ਕਰਕੇ ਤੁਸੀਂ ਨੇ ਸੋਚਣਾ ਹੈ, ਇਹ ਸਟੈਂਡ ਲਵੋ। ਉਹ ਤੁਹਾਨੂੰ ਨਹੀਂ ਨਾਲ ਰਲਾਉਂਦੇ, ਅਸੀਂ ਤਾਂ ਉਹੀ ਭੱਜ ਭੱਜ ਕੇ ਉਹਨਾਂ ਦੇ ਨਾਲ ਰਲਾਉਂਦੇ, ਉਹਨਾਂ ਦੀ ਪੂੰਛ ਫੜਦੇ ਫਿਰਦੇ ਆ। ਸਾਨੂੰ ਦੇਖਣਾ ਚਾਹੀਦਾ ਤੁਹਾਡੇ ਕੋਲੇ ਕੀ ਕੁਝ ਨਹੀਂ। ਬਾਬਾ ਕੁਲਵਿੰਦਰ ਸਿੰਘ ਨੇ ਕਿਹਾ, ਨਿਹੰਗ ਸਿੰਘਾਂ ਦੀ ਘਾਟ ਹੈ, ਪੈਸੇ ਦੀ ਕੀ ਘਾਟ ਹੈ, ਘੋੜਿਆਂ ਦੇ ਤੁਹਾਡੇ ਕੋਲੇ ਨਹੀਂ ਹੈਗੇ, ਹਥਿਆਰ ਨਹੀਂ ਹੈ, ਸੰਗਤ ਵੀ ਬਹੁਤ ਹੈ, ਪਰ ਫਿਰ ਵੀ ਅਸੀਂ ਉਹਨਾਂ ਦੇ ਵਿੱਚ ਜਾਣ ਜਾਣ ਕੇ ਘੁਸਦੇ ਫਿਰਦੇ ਆ। ਤੇ ਸਤਿਗੁਰਾਂ ਨੇ ਸਾਨੂੰ ਹੀ ਬਖਸ਼ਿਸ਼ਾਂ ਕੀਤੀਆਂ ਨੇ। ਖਾਲਸਾ ਪੰਥ ਇਹ ਹੈ, ਉਹ ਨਹੀਂ ਹੈਗਾ ਜਿਹੜਾ ਬੰਦੇ ਬਹਾਦਰ ਨੂੰ ਚਮਕ ਉੱਥੇ ਨੰਗਲ ਗੁਰਦਾਸ ਨੰਗਲ ਦੀ ਗੜ੍ਹੀ ਦੇ ਵਿੱਚ ਛੱਡ ਕੇ ਭੱਜ ਗਿਆ ਹੈ। ਉਹ ਪੰਥ ਨਹੀਂ ਹੈ, ਇਹ ਪੰਥ ਹੈ ਜਿਨ੍ਹਾਂ ਨੇ ਸਾਡੇ ਵੱਡੇ ਵਡੇਰਿਆਂ ਨੂੰ ਧੋਖਿਆਂ ਦੇ ਨਾਲ ਮਾਰਿਆ। ਬਾਬਾ ਵੀਰ ਸਿੰਘ ਨੂੰ ਜਿਨ੍ਹਾਂ ਨੇ ਸ਼ਹਾਦਤ ਦਿੱਤੀ, ਧੋਖੇ ਦੇ ਨਾਲ ਮਾਰਿਆ। ਜਿੱਥੇ ਬਾਬਾ ਵੀਰ ਸਿੰਘ ਦਾ ਕਤਲ ਕੀਤਾ, ਸ਼ਹੀਦ ਕੀਤਾ ਧੋਖੇ ਨਾਲ, ਉੱਥੇ ਬਾਬਾ ਅਮਰ ਸਿੰਘ ਖੇਮ ਕਰਨੀ, ਸਾਨੂੰ ਬਹੁਤਿਆਂ ਨੂੰ ਇਹ ਨਹੀਂ ਪਤਾ ਖੇ ਅਮਰ ਸਿੰਘ ਖੇਮ ਕਰਨੀ ਕੌਣ ਸੀਗਾ। ਖੇਮ ਕਰਨੀ ਉਹ ਸੀ ਬਾਬਾ ਬੰਦਾ ਸਿੰਘ ਬਹਾਦਰ ਤੋਂ ਬਾਅਦ ਦੂਜਾ ਜਥੇਦਾਰ ਹੋਇਆ ਜਿਹਨੂੰ ਪੰਥ ਨੇ ਅਗਵਾਈ ਦਿੱਤੀ, ਬਾਬਾ ਅਮਰ ਸਿੰਘ ਖੇਮ ਕਰਨੀ। ਉਹਦਾ ਖੇਮ ਕਰਨ ਦੇ ਵਿੱਚ ਕਿਲਾ ਵੀ ਆ, ਜਾ ਕੇ ਤੁਸੀਂ ਦੇਖ ਸਕਦੇ ਹੋ। ਸਾਰਾ ਜਿਹੜਾ ਹੈਗਾ ਉਥੋਂ ਦਾ ਜਿੰਨਾ ਵੀ ਰਾਜ ਸਾਜ ਆ, ਜ਼ਮੀਨਾਂ ਸਭ ਉਹਦੇ ਨਾਂ ਨੇ। ਬਾਬਾ ਅਮਰ ਸਿੰਘ ਖੇਮ ਕਰਨੀ ਨੂੰ ਵੀ ਆਪਣੇ ਹਰਮੰਦਰ ਸਾਹਿਬ ਦੇ ਵਿੱਚ ਧੋਖੇ ਦੇ ਨਾਲ ਮਾਰਿਆ ਗਿਆ, ਉਹਨਾਂ ਨੂੰ ਵੀ ਕਤਲ ਕੀਤਾ। ਆਹ ਕੁਛ ਸਾਡੇ ਨਾਲ ਕਰਦੇ ਰਹੇ ਨੇ ਤੇ ਹੁਣ ਵੀ ਇਹ ਸਾਡੇ ਨਾਲ ਹਮੇਸ਼ਾ ਹੀ ਧੋਖਾ ਕਮਾਉਂਦੇ ਆਏ ਨੇ। ਤੁਸੀਂ ਖਾਲਸਾ ਪੰਥ ਹੋ, ਤੁਸੀਂ ਚੜ੍ਹਦੀ ਕਲਾ ਦੇ ਨਾਲ ਜਿਓ। ਤੁਹਾਨੂੰ ਨਹੀਂ ਉਹਨਾਂ ਨੂੰ ਤੁਸੀਂ ਚੰਗੇ ਲੱਗਦੇ, ਫਿਰ ਆਪਦੇ ਤੌਰ ਤੇ ਜਿਹੜੀਆਂ ਸ਼ਤਾਬਦੀਆਂ ਨੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦੀਆਂ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ ਆ ਰਿਹਾ, ਉਹ ਆਪਾਂ ਨੇ ਬੜੀ ਚੜ੍ਹਦੀ ਕਲਾ ਦੇ ਨਾਲ ਜਿੰਨੇ ਵੀ ਉਹਦੇ ਨਾਲ ਜੁੜੇ ਹੋਏ ਨੇ ਸ਼ਹੀਦ ਸਿੰਘ, ਜਿਨ੍ਹਾਂ ਦੇ ਵੱਡੀਆਂ ਦੇਣਾਂ ਨੇ ਗੁਰੂ ਪਾਤਸ਼ਾਹ ਮਹਾਰਾਜ ਦੇ ਜੀਵਨ ਨੂੰ, ਉਹਨਾਂ ਨੂੰ ਸਾਰਿਆਂ ਨੂੰ ਯਾਦ ਕਰਾਉਂਦੇ ਹੋਏ ਆਪਾਂ ਮਨਾਉਣੀਆਂ ਨੇ। ਜਿਹੜੀ ਸਾਡੀ ਤੁਸੀਂ ਸੇਵਾ ਲਾਓਗੇ, ਜੋ ਵੀ ਸੇਵਾ ਲਾਉਣੀ ਹੈ, ਮਨ ਦੀ, ਤਨ ਦੀ, ਧਨ ਦੀ, ਸਾਰੇ ਅਸੀਂ ਹਾਜ਼ਰ ਹਾਂ, ਤਿਆਰ ਬਰ ਤਿਆਰ ਰਹਿਣਾ। ਤੇ ਮੈਂ ਬੇਨਤੀ ਕਰਨਾ ਚਾਹੁੰਦਾ, ਸ਼੍ਰੋਮਣੀ ਕਮੇਟੀ ਤੋਂ ਆਸ ਨਾ ਰੱਖਿਆ ਕਰੋ, ਲਿਫਾਫਿਆਂ ਵਾਲੇ ਜਥੇਦਾਰਾਂ ਤੋਂ ਆਸ ਨਾ ਰੱਖਿਆ ਕਰੋ ਵੀ ਇਹ ਤੁਹਾਡਾ ਕੋਈ ਸਮਾਰ ਦੇਣਗੇ ਜਾਂ ਬਾਟਾ ਇੱਕ ਕਰ ਦੇਣਗੇ।
ਨਹੀਂ ਕਰ ਸਕਦੇ। ਇਹ ਤਾਂ ਬਾਦਲ ਕਿਆਂ ਨੂੰ ਸਿੱਧਾ ਕਰਨ ਨੂੰ ਤੋਰਨ ਨੂੰ ਫਿਰਦੇ ਨੇ ਵੀ ਉਹ ਸਿੱਧੇ ਆ ਜਾਣ, ਦੁਬਾਰਾ ਫਿਰ ਇਹ ਕਾਬਜ਼ ਹੋ ਜਾਣ। ਤੁਹਾਡੀ ਗੱਲ ਨਹੀਂ ਕਰਨੀ, ਨਾ ਇਹਨਾਂ ਨੇ ਬਾਟਿਆਂ ਦੀ ਗੱਲ ਕਰਨੀ ਆ, ਨਾ ਹੋਰ ਕਾਸੇ ਦੀ ਗੱਲ ਕਰਨੀ ਆ। ਤੁਸੀਂ ਆਪ ਤਕੜੇ ਹੋਵੋ, ਸ਼੍ਰੋਮਣੀ ਕਮੇਟੀ ਦੀਆਂ ਇਲੈਕਸ਼ਨਾਂ ਤੁਸੀਂ ਲੜੋ। ਤੁਸੀਂ ਘੱਟ ਘੱਟ ਪੜ੍ਹੇ ਲਿਖੇ ਹੋ, ਤੁਹਾਡੇ ਵਿੱਚ ਟੈਲੈਂਟ ਨਹੀਂ ਹੈ, ਤੁਸੀਂ ਕੁਝ ਜਾਣਦੇ ਨਹੀਂ ਹੈਗੇ, ਸਾਰਾ ਕੁਝ ਜਾਣਦੇ ਹੋ। ਤੁਸੀਂ ਮੈਂਬਰ ਬਣੋ, ਤੁਸੀਂ ਪ੍ਰਧਾਨਗੀਆਂ ਲਓ, ਤੁਸੀਂ ਜਿਹੜਾ ਕੁਝ ਮਰਜ਼ੀ ਬਣ ਸਕਦੇ ਹੋ। ਚੜ੍ਹਦੀ ਕਲਾ ਦੇ ਵਿੱਚ ਰਹੋ। ਇਹ ਖਾਲਸਾ ਪੰਥ ਹੈ, ਸਾਨੂੰ ਸਤਿਗੁਰਾਂ ਨੇ ਰਾਜ ਭਾਗ ਬਣਾਇਆ ਹੈ। ਤੇ ਮੈਂ ਇੱਕ ਹੋਰ ਗੱਲ ਕਹਿਣਾ ਚਾਹੁੰਦਾ, ਖਾਲਸਾ ਰਾਜ ਉਹ ਨਹੀਂ ਕਰ ਸਕਦੇ ਪੈਦਾ, ਖਾਲਸਾ ਰਾਜ ਤੁਸੀਂ ਕਰੋਗੇ। ਇਨ ਗਰੀਬ ਸਿੱਖਣ ਕੋ ਦਿਉ ਪਾਤਸ਼ਾਹੀ। ਸਤਿਗੁਰਾਂ ਨੇ ਸਾਨੂੰ ਪਾਤਸ਼ਾਹੀ ਦਿੱਤੀ ਹੈ, ਸਤਿਗੁਰਾਂ ਨੇ ਸਾਨੂੰ ਪਾਤਸ਼ਾਹ ਬਣਾਇਆ, ਬਾਦਸ਼ਾਹ ਬਣਾਇਆ। ਬਾਬਾ ਬੰਦਾ ਸਿੰਘ ਬਹਾਦਰ ਪਹਿਲਾ ਬਾਦਸ਼ਾਹ ਹੋਇਆ ਹੈ ਜਿਹਨੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀਆਂ ਦਾ ਸਿੱਕਾ ਚਲਾਇਆ, ਜਿਹੜੇ ਉੱਤੇ ਗੁਰੂ ਪਾਤਸ਼ਾਹ ਮਹਾਰਾਜ ਦੀ ਫੋਟੋ ਵੀ ਲਾਈ। ਉਹਨਾਂ ਲੋਕਾਂ ਨੇ ਉਹਨੂੰ ਗੱਦਾਰ ਕਹਿ ਦਿੱਤਾ ਹੈ। ਤੇ ਹੁਣ ਤੁਸੀਂ ਦੱਸੋ, ਪੰਥ ਪੁੱਛਣਾ ਚਾਹੁੰਦਾ ਵੀ ਬੰਦਾ ਸਿੰਘ ਬਹਾਦਰ ਗੱਦਾਰ ਸੀ ਜਾਂ ਹੋਰ ਕੌਣ ਗੱਦਾਰ ਸੀ, ਦੱਸਣ। ਅੱਜ ਬੰਦਾ ਸਿੰਘ ਬਹਾਦਰ ਦੀ ਕਿਸੇ ਵੀ, ਚਾਹੇ ਉਹ ਅਕਾਲ ਤਖਤ ਹੈ, ਸ਼੍ਰੋਮਣੀ ਕਮੇਟੀ ਆ, ਵੱਡੀਆਂ ਵੱਡੀਆਂ ਸੰਪਰਦਾਵਾਂ ਨੇ, ਕਿਤੇ ਉਹਦਾ ਸ਼ਹੀਦੀ ਦਿਹਾੜਾ ਮਨਾਇਆ ਹੋਵੇ ਕਿਸੇ ਨੇ? ਦੱਸੋ ਕਿੱਡੀ ਵੱਡੀ ਦੇਣ ਹੈ। ਆਪਦੇ ਬੱਚੇ ਦਾ ਕਾਲਜਾ ਉਹਨੇ ਮੂੰਹ ਦੇ ਵਿੱਚ ਪਵਾ ਲਿਆ, ਸ਼ਹੀਦੀ ਦੇ ਦਿੱਤੀ ਜਮੂਰਾਂ ਨਾਲ ਉਹਦੇ ਮਾਸ ਖਿੱਚਿਆ ਗਿਆ, ਮਾਰ ਦਿੱਤਾ ਉਹਨੂੰ, ਸ਼ਹੀਦ ਕਰ ਦਿੱਤਾ ਹੈ। ਅੱਜ ਕਿਹਨੇ ਉਹਦਾ ਸ਼ਹੀਦੀ ਦਿਹਾੜਾ ਮਨਾਇਆ? ਕੀ ਗੱਲ, ਜਿਹੜਾ ਵੱਡਾ ਜਿਹਨੇ ਪਹਿਲਾਂ ਰਾਜ ਭਾਗ ਕਾਇਮ ਕੀਤਾ ਹੋਵੇ, ਉਹਦਾ ਵੀ ਅਸੀਂ ਜਿਹੜਾ ਸ਼ਹੀਦੀ ਦਿਹਾੜਾ ਇਹ ਪੰਥ ਨਾ ਮਨਾਵੇ? ਇਹ ਕਿੱਧਰੋਂ ਚੱਲੀਆਂ ਗੱਲਾਂ? ਬਹੁਤ ਕੁਛ ਹੈ। ਤੁਸੀਂ ਕਾਮਯਾਬ ਹੋਵੋ, ਤੁਸੀਂ ਚੜ੍ਹਦੀ ਕਲਾ ਦੇ ਨਾਲ ਵਿਚਰੋ, ਇਹਨਾਂ ਦਾ ਖਹਿੜਾ ਛੱਡੋ। ਮੈਂ ਕਹਿੰਦਾ ਮੈਨੂੰ ਸਾਨੂੰ ਲੋੜ ਨਹੀਂ ਹੈ ਇਹਨਾਂ ਦੀ। ਸੰਗਤ ਸਾਰਾ ਕੁਝ ਦੇਖਦੀ ਹੈ, ਪੰਥ ਕੌਣ ਹੈ, ਅਸਲੀ ਪੰਥ ਕਿਹੜਾ ਤੇ ਨਕਲੀ ਪੰਥ ਕਿਹੜਾ, ਸਾਰਾ ਕੁਝ ਜਾਣਦੇ ਨੇ। ਮੈਂ ਬੇਨਤੀਆਂ ਕਰਨਾ ਚਾਹੁੰਦਾ, ਤੁਸੀਂ ਤੁਰੋ, ਮੂਹਰੇ ਲੱਗੋ, ਅਸੀਂ ਤੁਹਾਡੇ ਨਾਲ ਹੈ। ਜੇ ਮੂਹਰੇ ਨਹੀਂ ਲੱਗਣਾ ਫਿਰ ਪਿੱਛੇ ਲੱਗ ਜਾਓ, ਫਿਰ ਦਿਖਾਉਂਦੇ ਹਾਂ ਤੁਹਾਨੂੰ ਕਰਕੇ ਵੀ ਕੀ ਗੱਲਬਾਤ ਬਣਦੀ ਹੈ। ਇਸ ਕਰਕੇ ਤਕੜੇ ਰਹੋ, ਤੁਸੀਂ ਤੁਰੋ, ਸੰਘਰਸ਼ ਕਰੋ ਤੇ ਵੱਡੇ ਵੱਡੇ ਪ੍ਰੋਗਰਾਮ ਨੇ ਉਹ ਬਣਾਓ। ਖਾਲਸਾ ਰਾਜ ਅਸੀਂ ਪੈਦਾ ਕਰਨਾ ਹੈ। ਖਾਲਸਾ ਰਾਜ ਦਾ ਜਿਹੜਾ ਰਾਜ ਭਾਗ ਹੈ ਉਹ ਤੁਸੀਂ ਨੇ ਬਣਾਉਣਾ ਹੈ, ਤੁਸੀਂ ਉਹਦੇ ਬਾਦਸ਼ਾਹ ਬਣਨਾ ਹੈ। ਤੁਸੀਂ ਸਾਰਾ ਕੁਝ ਉਹ ਗੁਰੂ ਪਾਤਸ਼ਾਹ ਨੇ ਤੁਹਾਨੂੰ ਸਾਰਾ ਕੁਝ ਦਿੱਤਾ ਹੈ। ਤੇ ਮੈਂ ਬੇਨਤੀਆਂ ਕਰਨਾ ਚਾਹੁੰਦਾ ਖਾਲਸਾ ਜੀ, ਅਸੀਂ ਪੰਥ ਹੈ, ਆਹ ਪੰਥ ਹੈ ਗਰੀਬ ਸਿੱਖ, ਜਿਨ੍ਹਾਂ ਨੂੰ ਪਾਤਸ਼ਾਹੀਆਂ ਦਿੱਤੀਆਂ ਨੇ। ਮਹਾਰਾਜ ਨੇ ਕਹਿਤਾ, ਸਾਰਾ ਕੁਝ ਕਹਿਤਾ, ਤੁਹਾਨੂੰ ਪਾਤਸ਼ਾਹੀਆਂ ਤੁਹਾਨੂੰ ਦਿੱਤੀਆਂ ਨੇ, ਇਹਨਾਂ ਨੇ ਹੀ ਰਾਜ ਕਰਨਾ। ਇਨ ਗਰੀਬ ਸਿੱਖਨ ਕੋ ਦਿਓ ਪਾਤਸ਼ਾਹੀ, ਰਾ ਯਾਦ ਕਰੇ ਹਮਰੀ ਗੁਰਿਆਈ, ਇਨਹੀ ਕੋ ਸਰਦਾਰ ਬਣਾਊਂ ਤਵੈ ਗੋਬਿੰਦ ਸਿੰਘ ਨਾਮ ਕਹੂੰ। ਤਾਂ ਕਹਿੰਦਾ ਮੈਂ ਤਾਂ ਫੇਰ ਹੀ ਗੁਰੂ ਗੋਬਿੰਦ ਸਿੰਘ ਕਹਾ ਸਕਦਾ ਜੇ ਇਹ ਸਰਦਾਰੀਆਂ ਮੰਨਣਗੇ, ਜੇ ਇਹ ਰਾਜ ਭਾਗ ਮੰਨਣਗੇ। ਇਹਨਾਂ ਗਰੀਬਾਂ ਦੇ ਸਾਰਾ ਕੁਝ ਮੈਂ ਇਹਨਾਂ ਨੂੰ ਸੌਂਪ ਦਿੱਤਾ। ਇਸ ਕਰਕੇ ਮੈਂ ਸਾਰੇ ਆਗੂ ਸਾਹਿਬਾਨ ਨੂੰ, ਜਿੰਨੇ ਵੀ ਦਲਾਂ ਪੰਥਾਂ ਦੇ ਜਥੇਦਾਰ ਸਾਹਿਬਾਨ, ਜਥੇਬੰਦੀਆਂ ਨਾ ਕਿਹਾ ਕਰੋ, ਜਥੇਬੰਦੀਆਂ ਤਾਂ ਨਿੱਕੀਆਂ ਨਿੱਕੀਆਂ ਹੁੰਦੀਆਂ ਨੇ, ਇਹ ਪੰਥ ਹੈ, ਰੰਗਰੇਟਾ ਪੰਥ ਹੈ, ਗੁਰੂ ਕਾ ਖਾਲਸਾ ਪੰਥ ਹੈ, ਪੰਥ ਕਿਹਾ ਕਰੋ। ਅਸੀਂ ਰਾਜ ਭਾਗ ਕਰਨਾ ਹੈ। ਅਸੀਂ ਰਾਜ ਭਾਗ ਜੋ ਬੰਦਾ ਸਿੰਘ ਬਹਾਦਰ ਨੇ ਕਾਇਮ ਕੀਤਾ ਸੀ, ਮਹਾਰਾਜਾ ਰਣਜੀਤ ਸਿੰਘ ਨੇ ਚਾਲੀ ਸਾਲ ਰਾਜ ਕੀਤਾ ਹੈ, ਅਸੀਂ ਉਹ ਰਾਜ ਭਾਗ ਦੁਬਾਰਾ ਕਾਇਮ ਕਰਨਾ। ਤੇ ਜੇ ਤੁਸੀਂ ਇੱਕ ਮੁੱਠ ਹੋਵੋਗੇ, ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੂੰ ਸਮਰਪਿਤ ਹੋਵੋਗੇ, ਜਿਹੜੇ ਉਸ ਵੇਲੇ ਪਹਿਲਾਂ ਵੀ ਸਰਕਾਰਾਂ ਦੇ ਦਲਾਲ ਰਹੇ, ਚਾਹੇ ਮੁਗਲੀਆ ਸਲਤਨਤ ਰਹੀ, ਚਾਹੇ ਅੰਗਰੇਜ਼ ਸਲਤਨਤ ਰਹੀ, ਚਾਹੇ ਹੁਣ ਜਿਹੜੇ ਉਦੋਂ ਵੀ ਉਹਨਾਂ ਦੇ ਜੁੱਤੀ ਚੱਟ ਝਾੜ ਸੀਗੇ, ਚੱਪਲੀ ਚੱਟ ਸੀ, ਰਾਜ ਭਾਗ ਮਾਣਦੇ ਸੀ, ਸਰਦਾਰੀਆਂ ਮਾਣਦੇ ਸੀ, ਉਹਨਾਂ ਦੇ ਅੱਜ ਵੀ ਵੰਸ਼ਜ ਇਸੇ ਤਰ੍ਹਾਂ ਅੱਜ ਵੀ ਸਰਕਾਰੀ ਸਿਕਿਉਰਟੀਆਂ ਲੈ ਕੇ ਤੁਰੇ ਫਿਰਦੇ ਨੇ। ਅੱਜ ਵੀ ਉਹ ਰਾਜ ਭਾਗ ਮਾਣਦੇ ਫਿਰਦੇ ਨੇ, ਜਿਹੜੇ ਉਸ ਵੇਲੇ ਵੀ ਸੰਘਰਸ਼ਾਂ ਦੇ ਵਿੱਚ ਕੁੱਦਦੇ ਰਹੇ, ਸ਼ਹੀਦੀਆਂ ਦਿੰਦੇ ਰਹੇ, ਪੰਥ ਵਾਸਤੇ ਲੜਦੇ ਰਹੇ। ਅੱਜ ਵੀ ਉਹਨਾਂ ਦੇ ਵੰਸ਼ਜ ਉਸੇ ਤਰ੍ਹਾਂ ਜੂਝ ਰਹੇ ਨੇ। ਇਹ ਬਲੱਡ ਦੇ ਵਿੱਚ ਜਿਹੜੇ ਹੈਗੇ ਤੱਤ ਹੁੰਦੇ ਨੇ, ਗੱਦਾਰਾਂ ਦੇ ਤੱਤ ਵੀ ਹੁੰਦੇ ਨੇ ਤੇ ਵਫਾਦਾਰਾਂ ਦੇ ਵੀ ਤੱਤ ਹੁੰਦੇ ਨੇ। ਸਤਿਗੁਰਾਂ ਨੇ ਸਾਨੂੰ ਐਵੇਂ ਨਹੀਂ ਗੱਫੀ ਜੱਫੀਆਂ ਪਾਈਆਂ, ਸਤਿਗੁਰਾਂ ਨੇ ਸਾਨੂੰ ਐਵੇਂ ਹੀ ਜੱਫੀਆਂ ਪਾਈਆਂ, ਐਵੇਂ ਹੀ ਪਾਤਸ਼ਾਹੀਆਂ ਦਿੱਤੀਆਂ। ਬਹੁਤ ਕੁਛ ਸੀ, ਜਿਹਨੂੰ ਮਰਜ਼ੀ ਰਲਾ ਲੈਂਦੇ, ਬਾਜ ਧਾਰ ਦੇ ਰਾਜੇ ਆਏ ਸੀ, ਪਰ ਆਪਾਂ ਉਧਰ ਨਹੀਂ ਜਾਣਾ। ਹੁਣ ਮੈਂ ਬੇਨਤੀਆਂ ਕਰਨਾ ਚਾਹੁੰਦਾ ਸਾਰੇ ਖਾਲਸਾ ਪੰਥ ਨੂੰ, ਤੁਸੀਂ ਪੰਥ ਆਪਣੇ ਆਪ ਨੂੰ ਸੰਭਾਲੋ, ਇਕੱਤਰ ਹੋਵੋ, ਤੁਰੋ, ਤੇ ਗੁਰੂ ਪਾਤਸ਼ਾਹ ਤੁਹਾਡੇ ਉੱਤੇ ਕਿਰਪਾ ਕਰਨਗੇ ਤੇ ਖਾਲਸਾ ਰਾਜ ਵੀ ਆਪਾਂ ਪੈਦਾ ਕਰਾਂਗੇ। ਸ਼੍ਰੋਮਣੀ ਕਮੇਟੀ ਵੀ ਤੁਸੀਂ ਇਲੈਕਸ਼ਨ ਲੜੋ, ਉਹਦੇ ਵਿੱਚ ਸ਼ਾਮਲ ਹੋਵੋ। ਹੋਰ ਵੱਡੀਆਂ ਵੱਡੀਆਂ ਜਿੰਨੀਆਂ ਵੀ ਸਰਕਾਰਾਂ ਬਣਦੀਆਂ ਨੇ, ਉਹਦੇ ਵਿੱਚ ਹੱਥ ਜਿਹੜਾ ਇਹਨਾਂ ਮੂਹਰੇ ਤੁਰਿਆ ਨਾ ਕਰੋ, ਮਗਰ ਨਾ ਤੁਰਿਆ ਕਰੋ, ਮੂਹਰੇ ਹੋ ਕੇ ਖੜਿਆ ਕਰੋ ਵੀ ਸਾਡਾ ਹੱਕ ਇੱਥੇ ਰੱਖ, ਅਸੀਂ ਹੱਕ ਲੈਣੇ ਆ। ਸਤਿਗੁਰੂ ਮਹਾਰਾਜ ਕਿਰਪਾ ਕਰਨਗੇ ਤੁਹਾਡੇ ਉੱਤੇ।